ਹੈਲੋ ਦੋਸਤੋ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ। ਦੋਸਤੋ, ਆਪਾਂ ਅੱਜ ਜਾ ਰਹੇ ਹਾਂ ਮਾਛੀਵਾੜਾ ਹੋ ਗਿਆ, ਸਾਹਨੇਵਾਲ ਹੋਇਆ, ਵਾਇਆ ਲੁਧਿਆਣਾ ਹੋ ਕੇ ਵਾਪਸੀ ਚ ਲੁਧਿਆਣੇ ਆਵਾਂਗੇ। ਅੱਜ ਆਪਣਾ ਟੂਰ ਹੈਗਾ ਤੇ ਅੱਜ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ, ਦਿਖਾਉਂਦੇ ਹਾਂ ਰਸਤੇ ਦੇ ਵਿੱਚ ਨਵੀਆਂ ਜਗ੍ਹਾ ਜੋ ਵੀ ਆਉਣਗੀਆਂ ਉਹ ਵੀ ਤੁਹਾਨੂੰ ਦਿਖਾਵਾਂਗੇ ਤੇ ਹੋਰ ਵੀ ਜੋ ਕੁਝ ਮਿਲੂਗਾ ਉਹ ਆਪਾਂ ਐਕਸਪਲੋਰ ਕਰਾਂਗੇ। ਚੱਲਦੇ ਹਾਂ ਜੀ ਆਪਾਂ ਅੱਜ ਸਾਹਨੇਵਾਲ ਸਾਈਡ। ਦੋਸਤੋ, ਆਪਾਂ ਆ ਚੁੱਕੇ ਹੈਗੇ ਆ ਲੁਧਿਆਣਾ ਬਾਈਪਾਸ ਮਲੇਰਕੋਟਲਾ। ਨਿਕਲ ਚੁੱਕੇ ਆਪਾਂ, ਰੋਡ ਦੇ ਉੱਪਰ ਨੂੰ ਪੈ ਗਏ ਆ, ਚੱਲਦੇ ਆ। ਦੋਸਤੋ, ਆਪਾਂ ਆ ਚੁੱਕੇ ਆ ਜੀ ਜੋ ਖਾਨਪੁਰ ਵਾਲਾ ਪੁਲ ਹੈ ਜੀ, ਜੋ ਆਪਣੇ ਆਉਂਦਾ ਹੈਗਾ ਇਧਰੋਂ ਡੇਹਲੋਂ ਸਾਈਡ ਤੋਂ, ਡੇਹਲੋਂ ਸਾਈਡ ਤੋਂ ਆ ਕੇ ਆਪਣੇ ਜਿਹੜਾ ਸਾਹਨੇਵਾਲ ਨੂੰ ਇੱਧਰ ਜਾਂਦਾ ਰੋਡ, ਉਹਦੇ ਉੱਪਰ ਆ ਜੀ ਆਪਾਂ। ਦਿਖਾਣੇ ਆ ਤੁਹਾਨੂੰ। ਲੈ, ਇਹ ਦੇਖੋ ਜੀ, ਇੱਥੇ ਕਿੰਨਾ ਸੋਹਣਾ ਵਾਤਾਵਰਨ ਹੈ ਜੀ ਤੇ ਚਾਰੋਂ ਪਾਸੇ ਦੇਖੋ ਗ੍ਰੀਨਰੀ। ਇਹ ਹੈ ਦੋਸਤੋ ਕਣਕ ਦੇ ਖੇਤ ਤੇ ਨਾਲ ਧੁੰਦ। ਦੇਖੋ ਕਿੰਨਾ ਸੋਹਣਾ ਬਿਊਟੀਫੁਲ ਵਿਊ ਹੈ ਜੀ। ਇਹ ਦੋਸਤੋ ਪਹਿਲਾਂ ਸਿੰਗਲ ਰੋਡ ਸੀਗਾ ਜੀ ਇੱਥੇ ਤੇ ਹੁਣ ਇਹ ਡਬਲ ਰੋਡ ਬਣਾਇਆ ਇੱਥੋਂ ਤੇ ਡਬਲ ਪੁਲ ਬਣਾ ਦਿੱਤਾ, ਨਵਾਂ ਪੁਲ ਬਣਾਇਆ ਇਹਨਾਂ ਨੇ। ਤੇ ਇੱਧਰੋਂ ਜਾਂਦਾ ਜੀ ਆਪਣੇ ਸੀਲੋ ਕਲਾਂ, ਦੋਰਾਹਾ ਤੇ ਦੋ ਬੁਰਜੀ ਰਸਤਾ ਜਾਂਦਾ ਜੀ ਇੱਧਰੋਂ। ਇਹ ਰਸਤਾ ਆਪਣੇ ਇੱਧਰ ਨੂੰ ਚਲ ਜਾਂਦਾ ਡੇਹਲੋਂ ਸਾਈਡ ਨੂੰ ਪੁਲ ਦੇ ਨਾਲ ਨਾਲ। ਇਹ ਨਹਿਰ ਦੇਖੋ ਜੀ, ਕਿੰਨਾ ਵਧੀਆ ਵਿਊ ਹੈ ਜੀ ਨਹਿਰ ਦਾ ਵੀ। ਇਹ ਸੀ ਜੀ ਪਹਿਲਾਂ ਪੁਰਾਣਾ ਰਸਤਾ। ਇਹ ਦੇਖ ਸਕਦੇ ਹੋ ਜੀ। ਤੇ ਇਹ ਹੈਗਾ ਜੀ ਨਵਾਂ ਰਸਤਾ। ਦੇਖੋ, ਆਹ ਦੇਖ ਸਕਦੇ ਹੋ ਜੀ, ਪੰਜਾਬ ਸਰਕਾਰ ਵੱਲੋਂ ਇਸ ਤਰ੍ਹਾਂ ਦੇ ਛੋਟੇ ਛੋਟੇ ਆਪਣੇ ਬਿਜਲੀ ਬਣਾਉਣ ਵਾਲੇ ਜੋ ਪ੍ਰੋਜੈਕਟ ਲਗਾ ਰੱਖੇ ਨੇ। ਇਹ ਨਹਿਰ ਦੇ ਉੱਪਰ ਲਗਭਗ ਜਿੱਥੇ ਪੁਲ ਹੈਗਾ, ਲਗਭਗ ਉੱਥੇ ਇਹ ਇਸ ਤਰ੍ਹਾਂ ਦੇ ਪ੍ਰੋਜੈਕਟ ਬਣਾ ਰੱਖੇ ਨੇ ਲਾਈਟ ਵਾਲੇ, ਦੇਖ ਸਕਦੇ ਹੋ। ਬਹੁਤ ਵਧੀਆ ਪੰਜਾਬ ਸਰਕਾਰ ਦਾ ਕੰਮ ਆ।
ਇਹ ਸਾਹਮਣੇ ਜੀ ਪਿੰਡ ਖਾਨਪੁਰ ਦਾ ਗੇਟ ਹੈ ਜੀ, ਜਿਹੜਾ ਆਪਣੇ ਲੁਧਿਆਣਾ ਡਿਸਟ੍ਰਿਕਟ ਦੇ ਵਿੱਚ ਪੈ ਜਾਂਦਾ। ਤੇ ਇਹ ਇੱਧਰੋਂ ਜਦੋਂ ਆਪਾਂ ਡੇਹਲੋਂ ਤੋਂ ਸਾਹਨੇਵਾਲ ਨੂੰ ਜਾਈਏ ਤਾਂ ਇਹ ਰਸਤੇ ਦੇ ਵਿੱਚ ਇੱਧਰ ਦੀ ਇਹ ਪਿੰਡ ਦਾ ਗੇਟ ਆਉਂਦਾ ਤੇ ਉੱਥੇ ਹੀ ਇਹ ਪੁਲ ਆ। ਤੇ ਇੱਧਰਲੀ ਸਾਈਡ ਤੇ ਡੇਹਲੋਂ ਨੂੰ ਚਲੇ ਜਾਂਦੀ ਆ ਨਹਿਰ ਇਹ, ਜੋ ਕੈਂਟ ਵਾਲਾ ਪੁਲ ਜਿਹਨੂੰ ਕਹਿੰਦੇ ਆ, ਇੱਧਰ ਕੈਂਟ ਦਾ ਪੁਲ ਆ। ਤੇ ਇੱਧਰੋਂ ਆ ਦੋਰਾਹਾ। ਦੋਸਤੋ, ਆ ਹੈਗਾ ਲੁਧਿਆਣੇ ਦਾ ਆਪਣੇ ਚੌਂਕ, ਹੀਰੋ ਸਾਈਕਲ ਚੌਂਕ। ਰਸ਼ ਬਹੁਤ ਆ ਜੀ ਲੁਧਿਆਣੇ ਦੇ ਅੰਦਰ। ਦੇਖੋ। ਦੇਖੋ ਜੀ, ਲੁਧਿਆਣੇ ਦੇ ਅੰਦਰ ਰਸ਼। ਆਹ ਜਿਹੜਾ ਪੁਲ ਬਣਿਆ ਹੈ ਜੀ, ਇਹ ਲੁਧਿਆਣੇ ਨੂੰ ਸਾਰੇ ਨੂੰ ਪਾਰ ਕਰਦਾ। ਇਹਦੇ ਬਣਨ ਕਰਕੇ ਵੀ ਹਜੇ ਟ੍ਰੈਫਿਕ ਕਾਫੀ ਫਰਕ ਪਿਆ, ਪਰ ਫਿਰ ਵੀ ਹਜੇ ਵੀ ਟ੍ਰੈਫਿਕ ਦਾ ਮੰਦਾ ਹਾਲ ਆ। ਦੇਖੋ ਤੁਸੀਂ, ਆਹ ਹਾਲ ਆ ਟ੍ਰੈਫਿਕ ਦਾ। ਇੱਥੋਂ ਕਰਾਂਗੇ ਜੀ ਯੂ ਟਰਨ, ਫਿਰ ਚੱਲਦੇ ਹਾਂ ਆਪਾਂ ਹੀਰੋ ਸਾਈਕਲ ਚੌਂਕ। ਪਹਿਲਾਂ ਇਹਨੂੰ ਆਪਣੇ ਪਹਿਲਾਂ ਬੋਲਦੇ ਸੀ ਇਹਨੂੰ ਭਾਰਤ ਨਗਰ ਚੌਂਕ। ਦਿਖਾਉਂਦੇ ਆ ਤੁਹਾਨੂੰ। ਆਹ ਆ ਗਿਆ ਜੀ ਆ ਭਾਰਤ ਨਗਰ ਚੌਂਕ ਨੂੰ ਹੀਰੋ ਸਾਈਕਲ ਚੌਂਕ ਬਣਾ ਦਿੱਤਾ। ਆਹ ਦੇਖੋ ਜੀ, ਹੀਰੋ ਸਾਈਕਲ ਚੌਂਕ ਬਣਾਇਆ ਹੋਇਆ। ਰਸ਼ ਕਾਫੀ ਹੈ ਜੀ। ਦੋਸਤੋ, ਲੁਧਿਆਣੇ ਦੇ ਵਿੱਚ ਹਰ ਚੌਂਕ ਦੇ ਵਿੱਚ ਹੀ ਕਾਫੀ ਰਸ਼ ਆ, ਦੇਖ ਸਕਦੇ ਹੋ। ਦੇਖੋ, ਆਹ ਫੁਆਰਾ ਚੌਂਕ ਹੈ, ਇੱਥੇ ਵੀ ਬਹੁਤ ਰਸ਼ ਆ। ਤੇ ਇੱਥੋਂ ਆਪਾਂ ਨੇ ਲੈਣਾ ਸਮਾਨ। ਫੁਆਰਾ ਚੌਂਕ ਤੋਂ ਥੋੜਾ ਸਾਈਡ ਤੇ ਹੋ ਕੇ ਦੁਕਾਨ ਆ, ਉੱਥੋਂ ਆਪਾਂ ਨੇ ਸਮਾਨ ਲੈਣਾ। ਇਹ ਏਰੀਆ ਜੀ ਹਾਰਨ ਵਜਾਉਣਾ ਇੱਥੇ ਮਨਾ, ਦੇਖ ਸਕਦੇ ਹੋ ਬੋਰਡ ਲੱਗਿਆ ਹੋਇਆ। ਆਹ ਬੰਦਾ ਸਾਡਾ ਹਾਰਨ ਵਜਾਈ ਜਾਂਦਾ। ਹੁਣ ਖੁੱਲਿਆ ਜੀ ਜਾਮ। ਇਸ ਚੌਂਕ ਦੇ ਵਿੱਚੋਂ ਜੀ ਤਿੰਨ ਰੋਡ ਨਿਕਲਦੀਆਂ ਨੇ।
ਰੋਡ ਤਾਂ ਇਹ ਹੈ ਜੀ, ਆਹ ਵਾਲੀ, ਤੇ ਦੂਜੀ ਰੋਡ ਇਹ ਵਾਲੀ ਹੋ ਗਈ ਜੀ ਸਾਹਮਣੇ ਤੋਂ, ਇਹਨੂੰ ਕਾਲਜ ਰੋਡ ਬੋਲਦੇ ਆ ਜੀ, ਇਹ ਵਾਲੀ। ਤੇ ਤੀਸਰੀ ਰੋਡ 'ਚ ਇਹ ਆ ਗਈ। ਇਹ ਵਾਲੀ। ਬਾਬਾ ਜੀ ਜਾ ਰਹੇ ਨੇ। ਆਹ ਵਾਲੀ ਤੀਸਰੀ ਰੋਡ, ਇਹ ਸਿੱਧੀ ਜਾਂਦੀ ਹੈ ਜੀ DMC ਨੂੰ। ਇਹ ਹੈ ਜੀ ਸਾਹਮਣੇ ਫੁਵਾਰਾ ਚੌਂਕ, DMC road. Gallery ਦਾ। ਆਪਾਂ ਜਾਣਾ ਜੀ ਉੱਪਰ। ਇਹ ਦੇਖੋ ਜੀ ਉੱਪਰਲਾ ਨਜ਼ਾਰਾ। ਦੋਸਤੋ, ਲੁਧਿਆਣੇ ਦੇ ਵਿੱਚ ਜਿੱਧਰਲੀ ਮਰਜ਼ੀ ਸਾਈਡ ਨੂੰ ਚੱਲ ਜਾਓ, ਰਸ਼ ਹੀ ਰਸ਼ ਹੈਗਾ। ਹੁਣ ਪਹਿਲੇ ਨਾਲੋਂ ਸਾਫ਼ ਸੁਥਰਾ ਤੇ ਵਧੀਆ ਲੱਗਦਾ ਜੀ ਲੁਧਿਆਣਾ। ਆਹ ਇਲਾਕਾ ਦੇਖੋ ਜੀ, ਕਿੰਨਾ ਖੂਬਸੂਰਤ ਲੱਗ ਰਿਹਾ।